ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਇਹ ਵੀਡੀਓ ਨਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ। ਇਹ ਜੋੜੀ ਨੂੰ ਤਾਂ ਸਾਰੇ ਹੀ ਜਾਣਦੇ ਹੋਵੋਗੇ, ਜੋ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਬਹੁਤ ਹੀ ਮਸ਼ਹੂਰ ਨੇ, ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਹਨਾਂ ਘਰ ਕੁਝ ਸਮਾਂ ਪਹਿਲਾਂ ਇੱਕ ਬੱਚੀ ਨੇ ਜਨਮ ਲਿਆ ਸੀ, ਜੋ ਹੁਣ ਇਸ ਦੁਨੀਆ ਵਿੱਚ ਨਹੀਂ ਰਹੀ। ਬੜਾ ਹੀ ਦੁੱਖ ਲੱਗਾ ਇਸ ਵੀਡੀਓ ਨੂੰ ਦੇਖ ਕੇ। ਕਈ ਲੋਕ ਕਮੈਂਟਾਂ ਵਿੱਚ ਇਸ ਜੋੜੀ ਨੂੰ ਗਲਤ ਬੋਲ ਰਹੇ ਨੇ ਕਿ ਇਹਨਾਂ ਕਰਕੇ ਇਸ ਬੱਚੀ ਦੀ ਜਾਨ ਗਈ ਹੈ। ਸਿੱਖਿਆ ਦੇਣ ਨੂੰ ਤਾਂ ਇੰਸਟਾਗ੍ਰਾਮ, ਫੇਸਬੁੱਕ ਤੇ ਬਥੇਰੀ ਜਨਤਾ ਬੈਠੀ ਹੈ, ਪਰ ਕੋਈ ਵੀ ਇਸ ਮਾਂ-ਬਾਪ ਦਾ ਦੁੱਖ ਨਹੀਂ ਸਮਝ ਸਕਦਾ। ਕਿਸੇ ਵੀ ਮਾਂ-ਬਾਪ ਦਾ ਦਿਲ ਨਹੀਂ ਕਰਦਾ ਹੁੰਦਾ ਆਪਣੇ ਬੱਚਿਆਂ ਨੂੰ ਦੂਰ ਕਰਨ ਦਾ। ਬਸ ਇਹ ਤਾਂ ਪਰਮਾਤਮਾ ਦੀ ਮਰਜ਼ੀ ਹੁੰਦੀ ਹੈ। ਕਦੇ-ਕਦੇ ਰੱਬ ਬੜਾ ਹੀ ਧੱਕਾ ਕਰ ਜਾਂਦਾ ਹੈ, ਜੋ ਮਾਂ-ਬਾਪ ਤੋਂ ਇਸ ਨੰਨ੍ਹੀ ਪਰੀ ਨੂੰ ਦੇਖੋ ਦੂਰ ਕਰਕੇ ਰੱਖ ਦਿੱਤਾ ਹੈ। ਮਾਂ-ਬਾਪ ਦਾ ਕੀ ਹਾਲ ਹੁੰਦਾ ਹੋਣਾ ਹੈ, ਇਹ ਕੋਈ ਨਹੀਂ ਸਮਝ ਸਕਦਾ। ਉਹਨਾਂ ਦੇ ਦੁੱਖ ਵਿੱਚ ਸ਼ਾਮਲ ਹੋਣ ਦੀ ਬਜਾਏ ਉਹਨਾਂ ਨੂੰ ਕਮੈਂਟਾਂ ਵਿੱਚ ਲੋਕ ਗਲਤ ਬੋਲ ਰਹੇ ਨੇ। ਇਸ ਬੱਚੀ ਲਈ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ, ਤਾਂ ਕਿ ਇਸ ਬੱਚੀ ਦੀ ਆਤਮਾ ਨੂੰ ਸ਼ਾਂਤੀ ਮਿਲ ਸਕੇ।